ਮਸਲਾ ਆਹ ਹੈ ਸਾਹਿਬ, ਛੋਟੇ ਤੇ ਸਮਾਲ ਜਿਹੜੇ ਸਮਾਲ ਐਂਡ ਮਾਰਜਨਲ ਫਾਰਮਰ ਹੈ, ਉਹਦੀ ਆਮਦਨ ਵਧਾਉਣ ਦਾ ਰੌਲਾ ਹੈ, ਕਿਉਂਕਿ ਕਿਸਾਨੀ ਜਿਹੜੀ ਹੈ ਸਾਹਿਬ, ਆ ਕੋਈ ਗਰੰਟਿਡ ਸਰਕਾਰੀ ਨੌਕਰੀ ਨਹੀਂ ਵੀ ਮਹੀਨੇ ਵਾਲੇ ਦਿਨ ਤਨਖਾਹ ਆ ਜੂਗੀ, ਤੁਹਾਡੇ ਖਾਤਿਆਂ 'ਚ ਆ ਜਾਣੀ ਹੈ। ਆ ਹੀਟ ਵੇਵ, ਕਦੇ ਮੀਂਹ ਜ਼ਿਆਦਾ ਪੈ ਗਿਆ, ਕਦੇ ਗੜੇ ਆ ਗਏ, ਕਦੇ ਬਿਜਲੀ ਚਮਕ ਗਈ, ਤੇਈ ਫਸਲਾਂ ਦੀ ਸਾਨੂੰ ਗਰੰਟੀ ਦੇ ਦਿਓ ਸਾਹਿਬ। ਜਦੋਂ ਉਹ ਕਹਿੰਦੇ ਨਾ ਕਿ ਵੀ, ਜਦੋਂ ਮੈਂ ਪੁੱਛਦਾ, ਜਦੋਂ ਹਾਮੀ ਮੇਰੀ ਬਿਮਾਰੀ ਦੀ ਕਈਆਂ ਨੇ ਭਰੀ, ਮੇਰੇ ਜ਼ਿੰਦਗੀ ਬਚਾਉਣ ਦੀ ਕਿਸੇ ਨੇ ਹਾਮੀ ਕਈਆਂ ਨੇ ਭਰੀ, ਉਹ ਟਿਕਦੇ ਹੋਰ ਕਿਧਰੇ ਨੇ ਤੇ ਟਿਕਾਣੇ ਹੋਰ ਦੱਸਦੇ ਨੇ। ਸਾਨੂੰ ਕਹੀ ਜਾਂਦੇ ਮੂੰਗ ਮੂੰਗ ਲਾ ਲਓ, ਉਹਨਾਂ ਨੇ ਇਹਦਾ ਝੋਨੇ ਦਾ ਖਹਿੜਾ ਨਹੀਂ ਛੱਡਣਾ ਸਾਹਿਬ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਭਾਜਪਾ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਦੀ। ਸੁਨੀਲ ਜਾਖੜ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਨਿਸ਼ਾਨਾ ਕਿਸਾਨਾਂ ਦੇ ਉੱਤੇ ਸਾਧਿਆ ਗਿਆ। ਇੱਕ ਪਾਸੇ ਲੋਕ ਸਭਾ ਚੋਣਾਂ ਦੇ ਵਿੱਚ ਜਿੱਥੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਭਾਜਪਾ ਵੀ ਹੁਣ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਸੁਨੀਲ ਜਾਖੜ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਿਸ ਦੇ ਵਿੱਚ ਕਿਸਾਨਾਂ ਦੇ ਉੱਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਤਾਂ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਸ ਨੂੰ ਦੁੱਗਣੇ ਕਰਨ ਦੇ ਉੱਤੇ ਅਸੀਂ ਕੰਮ ਕੀਤਾ ਹੈ, ਭਾਜਪਾ ਨੇ ਉਸ ਦੇ ਉੱਤੇ ਪੂਰੀ ਐਕਟੀਵਿਟੀ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਹੁੰਗਾਰਾ ਵੀ ਭਰਿਆ ਜਾਂਦਾ ਤੇ ਦੂਜੇ ਪਾਸੇ ਕਿਤੇ ਨਾ ਕਿਤੇ ਸਵਾਲ ਵੀ ਚੁੱਕੇ ਜਾਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਜਿੱਥੇ ਭਾਜਪਾ ਦੇ ਵੱਲੋਂ ਕਿਸਾਨਾਂ ਦੀ ਦੁੱਗਣੀ ਕੀਤੀ ਪੈਚ ਉਹਨਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਜਿੱਥੇ ਭਾਜਪਾ ਦੇ ਵੱਲੋਂ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਸ ਨੂੰ ਦੁੱਗਣਾ ਕੀਤਾ ਗਿਆ ਤੇ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਹੁਣ ਤੇਈ ਫਸਲਾਂ ਦੇ ਉੱਤੇ ਹੀ ਐਮਐਸਪੀ ਦੀ ਮੰਗ ਕੀਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਣਕ ਤੇ ਝੋਨਾ ਹੀ ਲਾਉਣਾ ਹੈ ਤੇ ਫਿਰ ਤੇਈ ਫਸਲਾਂ ਦੇ ਉੱਤੇ ਮੰਗ ਕਰਨਾ ਕਿਤੇ ਨਾ ਕਿਤੇ ਜਿਹੜਾ ਸਵਾਲ ਹੈ ਉਹ ਬਿਲਕੁਲ ਸਹੀ ਤੇ ਦਰੁਸਤ ਨਹੀਂ ਹੈ ਤੇ ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਚਿੰਤਾ ਪ੍ਰਗਟ ਇਹ ਹੁੰਦੀ ਹੈ ਕਿ ਕਿਸਾਨਾਂ ਦੇ ਮਨਾਂ ਦੇ ਵਿੱਚ ਕੁਝ ਹੋਰ ਹੈ। ਹੋਰ ਕੀ ਕੁਝ ਕਹਿ ਰਹੇ ਨੇ ਸੁਨੀਲ ਜਾਖੜ, ਸਭ ਨੂੰ ਲੈ ਕੇ ਉਹ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ।
ਮਸਲਾ ਆਹ ਹੈ ਸਾਹਿਬ, ਛੋਟੇ ਤੇ ਸਮਾਲ ਜਿਹੜੇ ਸਮਾਲ ਐਂਡ ਮਾਰਜਨਲ ਫਾਰਮਰ ਹੈ, ਉਹਦੀ ਆਮਦਨ ਵਧਾਉਣ ਦਾ ਰੌਲਾ ਹੈ। ਆਮਦਨ ਵਧਾਉਣਾ, ਆਮਦਨ ਇਨਸ਼ੋਰ ਕਰਨਾ, ਕਿਉਂਕਿ ਕਿਸਾਨੀ ਜਿਹੜੀ ਹੈ ਸਾਹਿਬ, ਆ ਕੋਈ ਗਰੰਟਿਡ ਸਰਕਾਰੀ ਨੌਕਰੀ ਨਹੀਂ ਵੀ ਮਹੀਨੇ ਵਾਲੇ ਦਿਨ ਤਨਖਾਹ ਆ ਜੂਗੀ, ਤੁਹਾਡੇ ਖਾਤਿਆਂ 'ਚ ਆ ਜਾਣੀ ਹੈ। ਆ ਹੀਟ ਵੇਵ, ਕਦੇ ਮੀਂਹ ਜ਼ਿਆਦਾ ਪੈ ਗਿਆ, ਕਦੇ ਗੜੇ ਆ ਗਏ, ਕਦੇ ਬਿਜਲੀ ਚਮਕ ਗਈ। ਛੋਲੇ ਲਾਉਂਦੇ ਆ ਜਿਹੜੇ, ਉਹਨਾਂ ਦਾ ਬਿਜਲੀ ਚਮਕ ਕੇ ਲੈ ਲੈ ਬੈਠਦੀ ਹੈ ਸਭ। ਛੋਲੇ ਰਾਤ ਬਿਜਲੀ ਚਮਕ ਗਈ ਜੀ, ਗਿਆ ਜੀ, ਸਾਡੀ ਤਾਂ ਫਸਲ ਗਈ ਸਭ। ਇਹ ਇਹ ਮਸਲੇ ਹੈ, ਇਹਦੇ ਕਰਕੇ ਕਿਸਾਨ ਅੱਜ ਉਸ ਦੋ ਢਾਈ ਲੱਖ ਰੁਪਈਆ ਜਿਹੜਾ ਕਮਾਉਂਦਾ ਛੋਟਾ ਕਿਸਾਨ, ਉਹਦੇ ਨਾਲ ਉਹ ਇੱਕ ਇੱਜ਼ਤ ਦੀ ਜ਼ਿੰਦਗੀ, ਆਪਣੇ ਬੱਚਿਆਂ ਦਾ ਭਵਿੱਖ ਇਨਸ਼ੋਰ ਨਹੀਂ ਕਰ ਸਕਦਾ, ਇੱਕ ਇੱਜ਼ਤਮਾਨ ਦੀ ਜ਼ਿੰਦਗੀ ਬਤੀਤ ਨਹੀਂ ਕਰ ਸਕਦਾ। ਇਸ ਕਰਕੇ ਉਹ ਪਰੇਸ਼ਾਨ ਹੈ। ਉਸ ਮਸਲੇ ਨੂੰ ਹੱਲ ਕਰਨਾ ਚਾਹੀਦਾ। ਉਸ ਮਸਲੇ ਦਾ, ਉਸ ਬਿਮਾਰੀ ਦਾ ਪਹਿਲਾਂ ਤਾਂ ਮੈਂ ਸਮਝਦਾ ਵੀ ਜਿਹੜਾ ਡਾਇਗਨੋਸ ਕਿਸੇ ਨੇ ਕੀਤਾ ਹੈ ਡਾਕਟਰ ਨੇ, ਜਿਹਨੂੰ ਕਹਿੰਦੇ ਨੇ ਡਾਕਟਰ ਨੇ ਨਬਜ਼ ਦੇਖ ਕੇ ਵੀ ਕਿਸਾਨੀ ਦੀ ਸਮੱਸਿਆ ਸਾਡੀ ਹੈ ਜੀ, ਸਾਨੂੰ ਤਾਂ ਆਹ ਜਿਵੇਂ ਜਾਂਦੇ ਨੇ ਜੀ ਕੈਮਿਸਟ ਦੀ ਦੁਕਾਨ ਤੇ ਪੈਰਾਸੀਟਾਮੋਲ ਦੇ ਦਿਓ ਜੀ, ਉਹਦੇ ਨਾਲ ਸਾਰੀ ਬਿਮਾਰੀ ਦੂਰ ਹੋ ਜਾਏਗੀ। ਨਹੀਂ ਸਾਹਿਬ, ਪਹਿਲਾਂ ਦੇਖਣਾ ਪਊਗਾ ਬਿਮਾਰੀ ਕੀ ਹੈ। ਉਹ ਐਕਸਪਰਟ ਸਾਰੇ ਬੈਠ ਕੇ ਦੇਖ ਕੇ ਕਰਨ। ਆਹ ਕੋਈ ਬਿਮਾਰੀ ਦਾ ਇਲਾਜ ਨਹੀਂ ਸਾਹਿਬ ਵੀ ਅਸ਼ੋਰਡ ਗਾਰੰਟੀ ਆ ਰਹੀ ਸਾਹਿਬ, ਐਮਐਸਪੀ ਗਾਰੰਟੀਡ ਰਹੀ।
ਤੇਈ ਫਸਲਾਂ ਦੀ ਸਾਨੂੰ ਗਰੰਟੀ ਦੇ ਦਿਓ ਸਭ। ਜਦੋਂ ਉਹ ਕਹਿੰਦੇ ਨਾ ਕਿ ਵੀ ਜਦੋਂ ਮੈਂ ਪੁੱਛਦਾ, ਜਦੋਂ ਹਾਮੀ ਮੇਰੀ ਬਿਮਾਰੀ ਦੀ ਕਈਆਂ ਨੇ ਭਰੀ, ਮੇਰੇ ਜ਼ਿੰਦਗੀ ਬਚਾਉਣ ਦੀ ਕਿਸੇ ਨੇ ਹਾਮੀ ਕਈਆਂ ਨੇ ਭਰੀ, ਉਹ ਟਿਕਦੇ ਹੋਰ ਕਿਧਰੇ ਨੇ ਤੇ ਟਿਕਾਣੇ ਹੋਰ ਦੱਸਦੇ ਨੇ। ਸਾਨੂੰ ਕਹੀ ਜਾਂਦੇ ਮੂੰਗ ਮੂੰਗ ਲਾ ਲਓ, ਉਹਨਾਂ ਨੇ ਇਹਦਾ ਝੋਨੇ ਦਾ ਖਹਿੜਾ ਨਹੀਂ ਛੱਡਣਾ ਸਾਹਿਬ। ਆਹ ਆਹ ਦੋ ਭਾਂਤ ਕਿਉਂ ਸਾਹਿਬ? ਜਦੋਂ ਲਾਣੀ ਤੁਸੀਂ ਝੋਨਾ ਹੀ ਲਾਣਾ ਹੈ, ਫੇਰ ਆ ਕਿਉਂ ਕਾਹਨੂੰ ਪਾਇਆ ਰੌਲਾ? ਆ ਜਿਹੜਾ ਤੇਈ ਫਸਲਾਂ ਦੀ ਆਪਾਂ ਮੰਗੀ ਜਾਂਦੇ ਆ, ਫਿਰ ਤੇਈ ਫਸਲਾਂ ਦੀ ਮੰਗਣੀ ਹੈ, ਫਿਰ ਬਾਗ ਵਾਲੇ ਕਿੱਧਰ ਗਏ ਸਭ? ਮੈਂ ਹਿਮਾਚਲ ਪ੍ਰਦੇਸ਼ ਵਾਲੇ, ਮੈਂ ਉਹਨਾਂ ਦਾ ਪੜ੍ਹੀ ਜਾਂਦਾ ਸੀ, ਉਹ ਮੰਗੀ ਜਾਂਦੇ ਹੁਣ ਸਾਡੇ ਆ ਸੇਬ ਖਰਾਬ ਹੋ ਗਏ ਜੀ ਐਤਕੀ, ਕਹਿੰਦਾ ਮੀਂਹ ਉਹ ਬਰਫ਼ ਨਹੀਂ ਪਈ ਨਹੀਂ ਸਾਡੇ, ਕਹਿੰਦੇ ਕੀਨੋ ਰੁਲ ਗਿਆ ਜੀ। ਹਰੇਕ ਦਾ ਹੀ ਮਸਲਾ ਹੈ ਸਾਹਿਬ। ਡੇਅਰੀ ਵਾਲਿਆਂ ਦਾ, ਉਹ ਕਹਿਣਗੇ ਵੀ ਸਾਡੇ ਦੁੱਧ ਦੀ ਐਮਐਸਪੀ ਉਹ ਕੋਈ ਨਾ ਕੋਈ ਇੰਸ਼ੋਰ ਕਰੋ ਜੀ। ਦੇਖੋ, ਆ ਜਿਹੜੇ ਪੀਸ ਮੀਲ ਸੋਲੂਸ਼ਨ ਹੈ ਸਾਹਿਬ, ਇਸ ਕਰਕੇ ਮੈਂ ਕਹਿਣਾ ਚਾਹੁੰਦਾ ਆ ਕੋਈ ਹੱਲ ਨਹੀਂ ਸਾਹਿਬ। ਸਮੱਸਿਆ ਹੈ, ਕੋਈ ਇਸ ਗੱਲ ਨੂੰ ਨਕਾਰਦਾ ਨਹੀਂ। ਮੈਂ ਸਭ ਤੋਂ ਪਹਿਲਾਂ ਇਸ ਗੱਲ ਦਾ ਹਾਮੀ ਆ ਵੀ ਕਿਸਾਨ ਜਿਹੜਾ ਹੈ ਕੋਈ ਸੌਖਾ ਨਹੀਂ। ਇੱਥੋਂ ਛੱਡ ਪੈਰਿਸ ਤਾਈਂ ਕੋਈ ਉਹ ਜਿਹੜੇ ਉੱਥੇ ਜਿਹੜੇ ਟਰੈਕਟਰ ਲਈ ਫਿਰਦੇ ਵਿਚਾਰੇ, ਉਹ ਵੀ ਔਖੇ।